ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਚੈਨਲ ਤੇ ਲਾਈਵ ਹੋਏ ਆ। ਇੱਕ ਤਰੀਕ ਨੂੰ ਐਮਪੀ ਸਵਾਂਗ ਦੀਆਂ ਜਿਹੜੀਆਂ ਇਲੈਕਸ਼ਨ ਹੋ ਕੇ ਹਟੀਆਂ ਨੇ, ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਹਲਕੇ ਦੇ ਵਿੱਚ, ਜਾਂ sri anandpur sahib ਕਹਿ ਲਓ, ਜਾਂ ਖਡੂਰ ਸਾਹਿਬ ਕਹਿ ਲਓ, ਜਾਂ ਅੰਮ੍ਰਿਤਸਰ ਸਾਹਿਬ ਕਹਿ ਲਓ, ਜਾਂ ਬਠਿੰਡਾ ਸੀਟ ਹੈ ਜਿਹੜੀ ਸਭ ਤੋਂ ਇਸ ਟਾਈਮ ਜਿਹੜੀਆਂ ਹੌਟ ਸੀਟਾਂ ਨੇ, ਬਠਿੰਡਾ, ਖਡੂਰ ਸਾਹਿਬ ਤੇ ਸੰਗਰੂਰ ਤੇ ਫਰੀਦਕੋਟ, ਮੋਸਟਲੀ ਇਹ ਹੌਟ ਸੀਟਾਂ ਨੇ। ਜੇ ਬਠਿੰਡੇ ਦੀ ਗੱਲ ਕਰੀਏ ਤਾਂ ਹਰਸਿਮਰਤ ਕੌਰ ਬਾਦਲ, ਜੀਤ ਮਹਿੰਦਰ ਸਿੰਘ ਸਿੱਧੂ ਤੇ ਮਲੂਕਾ ਸਾਹਿਬ ਦੇ ਜਿਹੜੇ ਨੂੰਹ ਨੇ। ਤੇ ਇਸੇ ਤਰ੍ਹਾਂ ਜੇ ਗੱਲ ਕਰੀਏ ਕੰਗ ਆਪਣੇ Anandpur Sahib ਹਲਕੇ ਦੀ, ਅਕਾਲੀ ਦਲ ਵੱਲੋਂ ਸਰਦਾਰ prem singh chandumajra, ਕਾਂਗਰਸ ਵੱਲੋਂ ਵਿਜੇ ਇੰਦਰ ਸਿੰਗਲਾ ਤੇ ਬੀਐਸਪੀ ਵੱਲੋਂ ਜਸਵੀਰ ਸਿੰਘ ਜੀ ਗੜ੍ਹੀ ਤੇ ਵੱਖ-ਵੱਖ ਪਾਰਟੀਆਂ ਦੇ ਕਾਂਗਰਸ ਵੱਲੋਂ ਵਿਜੇ ਇੰਦਰ ਸਿੰਗਲਾ ਜੀ। ਤੇ ਇਸੇ ਤਰ੍ਹਾਂ ਖਡੂਰ ਸਾਹਿਬ ਹਲਕੇ ਦੀ ਗੱਲ ਕਰੀਏ, ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ, ਕਾਂਗਰਸ ਵੱਲੋਂ ਕੁਲਵੀਰ ਸਿੰਘ ਜੀਰਾ ਚੋਣ ਮੈਦਾਨ 'ਚ। ਤੇ ਸਭ ਤੋਂ ਅਹਿਮ ਗੱਲ, ਆਜ਼ਾਦ ਉਮੀਦਵਾਰ ਜੋ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਕਰਕੇ ਜਿਹੜੀ ਖਡੂਰ ਸਾਹਿਬ ਸੀਟ ਹੈ ਉਹ ਬਿਲਕੁਲ ਹੌਟ ਬਣੀ ਹੋਈ ਹੈ। ਸੰਗਰੂਰ ਤੋਂ ਸਿਮਰਨਜੀਤ ਸਿੰਘ ਮਾਨ, ਇਸੇ ਤਰ੍ਹਾਂ ਬਠਿੰਡੇ ਤੋਂ ਆਜ਼ਾਦ ਉਮੀਦਵਾਰ ਅੰਮ੍ਰਿਤਸਰ ਦੇ ਉਮੀਦਵਾਰ ਨੇ ਲੱਖਾ ਸਿਧਾਣਾ। ਗੱਲ ਕਰਦੇ ਹਾਂ ਮੁੱਦਿਆਂ ਦੀ। Anandpur Sahib ਦਾ ਸਭ ਤੋਂ ਵੱਡਾ ਮੁੱਦਾ ਸੀ ਸੜਕ ਦਾ, ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਖਾਲਸਾ ਪੰਥ ਦੀ ਸਥਾਪਨਾ ਜਿਨ੍ਹਾਂ ਨੇ sri anandpur sahib ਦੀ ਧਰਤੀ ਤੇ ਕੀਤੀ। ਮੇਨ ਮੁੱਦਾ ਸੀ ਸੜਕ ਦਾ, ਜੋ ਕਿ ਪਿਛਲੀਆਂ ਪੰਜ ਸਾਲ ਪਹਿਲਾਂ ਜਿਹੀਆਂ ਸਰਕਾਰਾਂ, ਅਕਾਲੀ ਸਰਕਾਰ ਵੀ ਰਹੀ ਹੈ, ਕਾਂਗਰਸ ਦੀ ਸਰਕਾਰ ਵੀ ਰਹੀ ਹੈ, ਆਪਣੇ ਆਪ ਨੂੰ ਪੰਥਕ ਕਹਾਉਂਦੇ ਨੇ ਕਿ ਪੰਥ ਦੀ ਸਰਕਾਰ ਹੈ, ਪਰ ਕਿਸੇ ਨੇ ਵੀ ਪੰਥ ਦੇ ਲਈ ਖੜ੍ਹਨ ਦੀ ਜੁਰਤ ਨਹੀਂ ਦਿਖਾਈ। ਨਾ ਸੜਕ ਬਣੀ, ਨਾ ਸਿੱਖੀ ਸਾਂਭੀ ਜਾ ਰਹੀ ਹੈ। ਆਪਣੇ ਆਪ ਨੂੰ ਪੰਥਕ ਜ਼ਰੂਰ ਕਹਾ ਰਹੇ ਨੇ, ਪਰ ਸਿੱਖੀ ਦੇ ਦੇ ਵਿੱਚ ਜਿਹੜਾ ਉਤਰਨਾ, ਉਹ ਪੰਥ ਦੇ ਲਈ, ਜੋ ਅਕਾਲੀ ਸਰਕਾਰ ਕਹਿ ਰਹੀ ਹੈ ਕਿ ਅਸੀਂ ਪੰਥ ਦੀ ਗੱਲ ਕਰਦੇ ਹਾਂ, ਪਰ ਮੇਰੇ ਹਿਸਾਬ ਨਾਲ ਜੇ ਪੰਥ ਦੀ ਗੱਲ ਕਰਦੇ ਹੁੰਦੇ ਤਾਂ ਸ਼ਾਇਦ ਜਿਹੜਾ ਅੱਜ ਰੋਡ ਹੈ ਉਹ ਸੰਤ ਬਾਬਾ ਸੇਵਾ ਸਿੰਘ, ਸੰਤ ਬਾਬਾ ਸੁੱਚਾ ਸਿੰਘ ਜੀ ਉਹਨਾਂ ਉੱਥੇ ਦੇ ਰਹਿਨਮਾਈ ਤੇ ਮੁੱਖ ਪ੍ਰਬੰਧਕ ਸੰਤ ਬਾਬਾ ਸਤਨਾਮ ਸਿੰਘ ਜੀ, ਉਹਨਾਂ ਵੱਲੋਂ ਜਿਹੜਾ ਇਹ ਸਾਰਾ ਰੋਡ ਦਾ ਜਿਹੜਾ ਕਾਰ ਕੰਮ ਕਾਰਜ ਹੈ ਉਹ ਆਰੰਭ ਆਰੰਭਿਆ ਹੋਇਆ। ਸਰਕਾਰਾਂ ਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ, ਪਰ ਸਰਕਾਰਾਂ ਦੇ ਜੂੰ ਨਹੀਂ ਸਰਕਦੀ। ਦੂਜੀ ਗੱਲ ਹੈ ਜੀ ਨਸ਼ਾ। ਖਡੂਰ ਸਾਹਿਬ ਸੀਟ ਹੈ, ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਐਨ ਐਸ ਏ ਲਾ ਦਿੱਤੀ ਗਈ। ਉਹ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ ਤੇ ਇਸ ਟਾਈਮ ਆਜ਼ਾਦ ਤੌਰ ਆਜ਼ਾਦ ਉਮੀਦਵਾਰ ਦੇ ਤੌਰ ਤੇ ਸ਼੍ਰੀ ਖਡੂਰ ਸਾਹਿਬ ਤੋਂ ਜਿਹੜੀ ਉਹ ਇਲੈਕਸ਼ਨ ਲੜ ਰਹੇ ਨੇ। ਤੁਸੀਂ ਕੀ ਕਹਿੰਦੇ ਹੋ? ਵੱਖ-ਵੱਖ ਤਰ੍ਹਾਂ ਦੇ ਤੁਹਾਡੇ ਕੀ ਵਿਚਾਰ ਨੇ? ਕੌਣ ਕਿਹੜੀ ਸੀਟ ਤੋਂ ਇਸ ਟਾਈਮ ਬਾਜੀ ਮਾਰੇਗਾ, ਇਹ ਤੁਹਾਡੀ ਰਾਏ ਲੈਣੀ ਬਹੁਤ ਜ਼ਰੂਰੀ ਹੈ। ਨਾਲ ਦੀ ਨਾਲ ਆਪਾਂ YouTube channel ਤੇ ਤੇ Facebook ਤੇ ਸਾਰਿਆਂ ਚੈਨਲਾਂ ਤੇ ਜਿਹੜਾ ਲਾਈਵ ਟੈਲੀਕਾਸਟ ਚੱਲੇਗਾ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਤੁਸੀਂ ਕਮੈਂਟ ਕਰੋ, ਆਪਣੀ ਰਾਏ ਜ਼ਰੂਰ ਦਿਓ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਾਂ ਜਿਹੜੀ ਅੱਜ ਇਹ ਵਿਚਾਰ ਹੈ ਉਹ ਅੱਜ ਚੱਲੇਗੀ ਤੇ ਆਪਾਂ ਸਾਰੇ ਇਸ ਵਿਚਾਰ ਦੇ ਵਿੱਚ ਹਿੱਸਾ ਬਣੀਏ। ਮੈਂ ਅੱਜ ਪਾਰਟੀਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਇਹ ਸਰਵੇ, ਇਹ ਲਾਈਵ ਟੈਲੀਕਾਸਟ ਜਿਹੜਾ ਚੱਲੇਗਾ ਅੱਜ, ਪਾਰਟੀਆਂ ਮੈਟਰ ਨਹੀਂ ਕਰਦੀਆਂ, ਜਿੱਥੇ ਅਣਖ ਦੀ ਗੱਲ ਹੋਵੇ ਜਾਂ ਕਿਰਦਾਰ ਦੀ ਗੱਲ ਹੋਵੇ ਉੱਥੇ ਪਾਰਟੀ ਨਹੀਂ ਮੈਟਰ ਕਰਦੀ। ਮੈਂ ਅਕਾਲੀ ਦਲ ਦਾ ਵਰਕਰ ਵੀ ਹੋ ਸਕਦਾ, ਪਰ ਮੈਂ ਕਦੇ ਵੀ ਜਿੱਥੇ ਪੰਥ ਨੂੰ ਲੋੜ ਹੈ ਤੇ ਆਪਾਂ ਪੰਥ ਵੱਲ ਭੁਗਤੀਦਾ, ਸਾਨੂੰ ਚਮਚਾਗਿਰੀ ਕਰਨੀ ਦੀ ਲੋੜ ਨਹੀਂ ਪੈਂਦੀ, ਨਾ ਰੱਬ ਲੋੜ ਪਾਵੇ। ਜਿਹੜੇ ਵੀ ਵੀਰ ਸਾਡੇ ਨਾਲ ਜੁੜ ਰਹੇ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੌਣ ਹੋ ਸਕਦਾ ਸਾਡਾ ਐਮਪੀ? ਅੱਜ ਦਾ ਇਸ ਲਾਈਵ ਕਾਸਟ ਦੇ ਵਿੱਚ ਤੁਸੀਂ ਸਾਡੇ ਨਾਲ ਜੁੜੇ ਹੋ। ਲਾਈਵ ਕਾਸਟ ਦੇ ਵਿੱਚ ਤੁਸੀਂ ਸਾਡੇ ਨਾਲ ਜੁੜੇ ਹੋ।
ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਆਪਾਂ ਲਓ ਜੀ, ਪਹਿਲਾ ਕਮੈਂਟ ਆ ਚੁੱਕਾ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਜਾਣਕਾਰੀ ਦੇ ਰਹੇ ਹੋ ਸਾਡੇ ਚੈਨਲ ਤੇ, ਅਸੀਂ ਤੁਹਾਡੇ ਤਹਿ ਦਿਲੋਂ ਧੰਨਵਾਦੀ ਹਾਂ, ਤੁਸੀਂ ਸਾਡੇ ਨਾਲ ਸਹਿਯੋਗ ਕਰ ਰਹੇ ਹੋ। ਅੱਛਾ ਜੀ, ਜੇਕਰ ਅੰਮ੍ਰਿਤਪਾਲ ਸਿੰਘ ਜਿੱਤ ਜਾਂਦੇ ਨੇ ਤਾਂ ਮੇਨ ਮੋਟਿਵ ਕੀ ਹੋ ਸਕਦਾ? ਖਡੂਰ ਸਾਹਿਬ ਹਲਕੇ ਦੇ ਲੋਕਾਂ ਦਾ ਮੇਨ ਮੋਟਿਵ ਕੀ ਹੋ ਸਕਦਾ? ਨਸ਼ਾ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ, ਨਸ਼ੇ ਦੀ ਜਿਹੜੀ ਭਰਮਾਰ ਹੈ ਉਹ ਦੱਸੀ ਜਾ ਰਹੀ ਹੈ। ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਦੇਖ ਰਹੇ ਹੋ ਉੱਥੋਂ ਦੀ ਪੋਲੀਟੀਕਲ ਲਾਈਨ ਨੂੰ? ਕੁਲਵੀਰ ਸਿੰਘ ਜੀਰਾ ਨੇ ਕਾਂਗਰਸ ਦੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿਰਸਾ ਸਿੰਘ ਵਲਟੋਹਾ ਨੇ ਤੇ ਅਲੱਗ-ਅਲੱਗ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਨੇ। ਕਿਉਂ ਇੰਨੀ ਜ਼ਿਆਦਾ ਜ਼ਰੂਰਤ ਪੈ ਗਈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਸ ਇਲੈਕਸ਼ਨ ਦੇ ਵਿੱਚ ਕੁੱਦਣਾ ਪਿਆ? ਸਾਰੀਆਂ ਗੱਲਾਂ ਕਰਾਂਗੇ ਆਪਾਂ ਨਾਲ ਦੀ ਨਾਲ, ਤੇ ਨਾਲ ਦੀ ਨਾਲ ਜਿਹੜਾ ਆਪਾਂ ਆਪਣਾ ਬ੍ਰੌਡਕਾਸਟ ਹੈ ਇਹਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਲੱਗ-ਅਲੱਗ ਤਰ੍ਹਾਂ ਦੇ ਆਪਾਂ ਜਿਹੜੇ ਬ੍ਰੌਡਕਾਸਟ ਦਾ ਜਿਹੜਾ ਆਪਾਂ ਪ੍ਰੋਗਰਾਮ ਹੈ ਉਹ ਸ਼ੁਰੂ ਕਰਾਂਗੇ। ਬਸ ਥੋੜ੍ਹੇ ਕੁ ਦਿਨ ਦੀ ਹੋਰ ਵੇਟ ਦੇਰੀ ਵੇਟ ਕਰੋ, ਦੇਰੀ ਕਹਿ ਸਕਦੇ ਹਾਂ। ਨਾਲ ਦੀ ਨਾਲ ਆਪਾਂ ਜਿਹੜਾ ਇੱਕ ਸਟੂਡੀਓ ਆਪਣਾ ਬਿਲਕੁਲ ਜਿਹੜਾ ਉਹ ਰੈਡੀ ਹੋ ਰਿਹਾ ਨਾਲ ਦੀ ਨਾਲ, ਤੇ ਜਿਹੜਾ ਉਹਦੇ ਵਿੱਚ ਮਾਈਕ ਵਗੈਰਾ ਸਮਾਨ ਸਾਰਾ ਉਹ ਲੈ ਕੇ, ਤੇ ਜਿਹੜਾ ਪਹਿਲਾ ਬ੍ਰੌਡਕਾਸਟ ਹੈ ਉਹ ਪੰਜਾਬ ਦੀ ਕਿਸੇ ਵੀ ਮਸ਼ਹੂਰ ਹਸਤੀ ਦੇ ਨਾਲ ਤੁਹਾਡੇ ਨਾਲ ਸਾਂਝਾ ਕਰਾਂਗੇ। ਬਿਲਕੁਲ ਲਾਈਵ ਚੱਲੇਗਾ। ਤੁਸੀਂ ਸਾਰੇ ਆਪਣੇ ਆਪਣੇ ਜਿਹੜੇ ਕਮੈਂਟ ਹੈ ਉਹ ਕਰ ਸਕਦੇ ਹੋ, ਆਪਣੇ ਸਵਾਲ ਪੁੱਛ ਸਕਦੇ ਹੋ ਤੇ ਅਸੀਂ ਤੁਹਾਡੇ ਸਵਾਲਾਂ ਦਾ ਜਵਾਬ ਦੇ ਸਕਦੇ ਦੇ ਸਕੀਏ ਤੇ ਚੱਲਦੇ ਪ੍ਰੋਗਰਾਮ ਦੇ ਵਿੱਚ, ਤੇ ਅਸੀਂ ਤੁਹਾਡੇ ਬਹੁਤ ਧੰਨਵਾਦੀ ਹੋਵਾਂਗੇ। ਤੇ ਅਸੀਂ ਹੁਣ ਇੰਸਟਾਗ੍ਰਾਮ ਤੇ ਵੀ ਲਾਈਵ ਜਿਹੜਾ ਉਹ ਚਲਾਵਾਂਗੇ, ਇੰਸਟਾਗ੍ਰਾਮ ਤੇ ਹੋਵਾਂਗੇ ਲਾਈਵ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੰਸਟਾਗ੍ਰਾਮ ਤੇ YouTube friend ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਇਸ ਟਾਈਮ ਅਸੀਂ ਜਿਹੜਾ ਦੋ ਚੈਨਲਾਂ ਤੇ ਆਪਣਾ ਪ੍ਰਸਾਰਣ ਚਲਾ ਰਹੇ ਹਾਂ। ਇੱਕ YouTube ਦਾ ਪੇਜ ਹੈਗਾ KARIPARM ਤੇ ਇੰਸਟਾਗ੍ਰਾਮ ਦੇ ਉੱਤੇ ਵੀ ਆਪਾਂ ਜਿਹੜਾ ਅੱਜ ਦਾ ਲਾਈਵ ਆ ਉਹ ਚੱਲ ਰਿਹਾ ਬ੍ਰੌਡਕਾਸਟ। ਇਹਦਾ ਅਸੀਂ ਨਾਮ ਰੱਖਿਆ ਕੋਣ ਹੋ ਸਕਦਾ ਸਾਡਾ ਐਮਪੀ। ਵੋਟਾਂ ਪੈ ਚੁੱਕੀਆਂ ਨੇ, ਤੁਸੀਂ ਸਾਰਿਆਂ ਨੇ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਹੈ ਉਹ ਬੜੇ ਵਧੀਆ ਢੰਗ ਦੇ ਨਾਲ, ਬੜੇ ਸੁਚੱਜੇ ਢੰਗ ਦੇ ਨਾਲ ਕੀਤਾ। ਪੰਜਾਬ ਦੇ ਵਿੱਚ ਦੁਆਬਾ ਏਰੀਆ ਕੁਛ ਇੱਦਾਂ ਦਾ ਏਰੀਆ ਜਿੱਥੇ ਦੇ ਲੋਕ ਬੜੇ ਸਮਝਦਾਰ, ਬੜੇ ਠੰਡੇ ਸੁਭਾਅ ਦੇ ਮਾਲਕ ਆਪਾਂ ਕਹਿ ਸਕਦੇ ਹਾਂ। ਇੱਥੇ ਕੋਈ ਵੀ ਕਿਸੇ ਪ੍ਰਕਾਰ ਦੀ ਜਿਹੜੀ ਝੜਪ ਹੈ ਉਹ ਬੰਗਾ ਏਰੀਆ, ਨਵਾਂ ਸ਼ਹਿਰ ਏਰੀਆ, ਇਸ ਸਾਈਡ ਜਿਹੜਾ ਦੁਆਬਾ ਏਰੀਆ anandpur sahib ਤੱਕ ਕਿਤੇ ਵੀ ਤੁਹਾਨੂੰ ਇਹਨਾਂ ਗੱਲਾਂ ਬਾਰੇ ਜਿਹੜਾ ਉਹ ਤੁਸੀਂ ਨਹੀਂ ਸੁਣਿਆ ਹੋ ਸਕਦਾ। sri anandpur sahib ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਤੋਂ malwinder singh kang ਤੇ ਕਾਂਗਰਸ ਤੋਂ ਵਿਜੇਇੰਦਰ ਸਿੰਗਲਾ, sri anandpur sahib ਤੋਂ prem singh chandumajra ਤੇ ਬੀਐਸਪੀ ਤੋਂ ਆਪਣੇ ਜਸਵੀਰ ਸਿੰਘ ਜੀ ਗੜੀ ਤੇ bjp ਤੋਂ ਸੁਭਾਸ਼ ਕੁਮਾਰ ਜੀ ਜਿਹੜੇ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ, ਤੇ ਸਿਮਰਨਜੀਤ ਸਿੰਘ ਮਾਨ ਵੱਲੋਂ ਕੁਸ਼ਲਪਾਲ ਸਿੰਘ ਮਾਨ ਕੁਸ਼ਲਪਾਲ ਸਿੰਘ ਜੀ ਤੇ ਸਾਡੇ ਖਾਨ ਖਾਨਾ ਤੋਂ ਭਾਈ ਦਵਿੰਦਰ ਸਿੰਘ ਜੀ ਜਿਹੜੇ ਛਿਪ ਦੇ ਚੋਣ ਨਿਸ਼ਾਨ ਤੇ ਜਿਹੜੀ ਇਲੈਕਸ਼ਨ ਹੈ। ਕੁੱਲ ਉਨੱਤੀ ਉਮੀਦਵਾਰ ਉਮੀਦਵਾਰਾਂ ਦੀ ਜਿਹੜੀ ਕਿਸਮਤ ਆ ਉਹ ਡੱਬੀ ਹੋ ਗਈ ਹੈ ਇੱਕ ਤਰੀਕ ਦੀ, ਤੇ ਜਿਹੜਾ ਉਹਦਾ ਰਿਜ਼ਲਟ ਹੈ ਉਹ ਕੱਲ੍ਹ ਨੂੰ ਜਦੋਂ ਸਵੇਰ ਦੇ ਹੀ ਸੱਤ ਅੱਠ ਵਜਣੇ ਨੇ ਮਸ਼ੀਨਾਂ ਖੁੱਲ੍ਹਣੀਆਂ ਸ਼ੁਰੂ ਹੋ ਜਾਣੀਆਂ। ਤੁਹਾਨੂੰ ਕੀ ਲੱਗਦਾ ਤੁਹਾਡੇ ਏਰੀਏ ਦੇ ਵਿੱਚੋਂ ਕਿਹੜਾ ਐਮਪੀ ਚੁਣਿਆ ਜਾਣਾ ਚਾਹੀਦਾ ਤੇ ਕਿਉਂ ਚੁਣਿਆ ਜਾਣਾ ਚਾਹੀਦਾ? ਕਿਹੜੇ ਮੁੱਦੇ ਨੇ, ਕਿਹੜੇ ਮੁੱਦਿਆਂ ਤੇ ਸਾਡੇ ਐਮਪੀ ਸਾਹਿਬਾਨ ਸਾਡੇ ਕੋਲ ਆਏ, ਇਲੈਕਸ਼ਨ ਵੀ ਲੜੀਆਂ ਗਈਆਂ ਪਰ ਵਾਅਦੇ ਬੜੇ ਹੋਏ ਨੇ। ਤੁਹਾਨੂੰ ਕੀ ਲੱਗਦਾ ਕਿਹੜਾ ਉਹ ਸ਼ਖਸ ਹੈ ਜਿਹੜਾ ਜਿੱਤ ਕੇ MP ਬਣ ਕੇ ਪਾਰਲੀਮੈਂਟ ਦੇ ਵਿੱਚ ਜਾਊਗਾ ਤੇ ਸਾਡੀ ਗੱਲ ਚੱਕੇਗਾ। ਖਡੂਰ ਸਾਹਿਬ ਏਰੀ ਖਡੂਰ ਸਾਹਿਬ ਸੀਟ ਬਿਲਕੁਲ ਹੌਟ ਸੀਟ ਮੰਨੀ ਜਾਂਦੀ ਹੈ। ਵਿਰਸਾ ਸਿੰਘ ਵਲਟੋਹਾ, ਕੁਲਵੀਰ ਸਿੰਘ ਜੀਰਾ, ਲਾਲਜੀਤ ਸਿੰਘ ਭੁੱਲਰ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ। ਸਭ ਤੋਂ ਬੈਸਟ ਸੀਟ ਹੈ ਬਠਿੰਡਾ ਸੀਟ, ਹਰਸਿਮਰਤ ਕੌਰ ਬਾਦਲ ਤੇ ਨਾਲ ਦੀ ਨਾਲ ਜੀਤ ਮਹਿੰਦਰ ਸਿੰਘ ਸਿੱਧੂ ਤੇ bjp ਤੋਂ ਮਲੂਕਾ ਸਾਹਿਬ ਦੀ ਨੂੰਹ ਤੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੱਖਾ ਸਿਧਾਣਾ। ਜਿਹੜੀ ਫਾਈਟ ਹੈ ਉਹ ਬੀਬਾ ਤੇ ਕਹਿ ਸਕਦੇ ਹਾਂ ਬੀਬਾ ਹਰਸਿਮਰਤ ਕੌਰ ਬਾਦਲ ਤੇ ਲੱਖਾ ਸਿਧਾਣਾ ਦੇ ਵਿਚਕਾਰ ਬਠਿੰਡਾ ਸੀਟ ਦੀ ਜਿਹੜੀ ਫਾਈਟ ਹੈ ਉਹ ਉਹ ਹੋ ਰਹੀ ਹੈ। ਕੱਲ੍ਹ ਨੂੰ ਕਿਸਮਤ ਚੰਦਰੀ ਬੰਦ ਪਈ ਹੈ ਵਿੱਚ ਮਸ਼ੀਨਾਂ ਦੇ, ਕੱਲ੍ਹ ਪਤਾ ਲੱਗ ਜੂਗਾ ਕਿ ਕਿਹੜਾ ਬੰਦਾ ਕਿਹੜੀਆਂ ਕਿੰਨੇ ਕੁ ਵੋਟਾਂ ਦਾ ਜਿੱਤਦਾ। ਸਭ ਤੋਂ ਬੈਸਟ ਗੱਲ ਇਹ ਰਹੀ ਕਿ ਇਸ ਟਾਈਮ sri anandpur sahib ਦੀ ਪਵਿੱਤਰ ਧਰਤੀ ਤੇ ਜਿਨ੍ਹਾਂ ਨੇ ਇਲੈਕਸ਼ਨ ਲੜੀ, ਕਿਸੇ ਨੇ ਵੀ ਦਾਰੂ ਦਾ ਇਸਤੇਮਾਲ ਜਿਹੜਾ ਉਹ ਨਹੀਂ ਕੀਤਾ ਗਿਆ। ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ ਹੋ। ਕੱਲ੍ਹ ਨੂੰ ਅਲੱਗ-ਅਲੱਗ ਅਪਡੇਟ ਦੇ ਨਾਲ ਤੁਹਾਨੂੰ ਆਪਾਂ ਮਿਲਾਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਜੀ ਕੱਲ੍ਹ ਨੂੰ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਜ਼ਰੂਰ ਦੱਸੋ ਕਿ ਤੁਸੀਂ ਵੋਟ ਪਾ ਕੇ ਕਿਸ ਨੂੰ ਜਿਹੜਾ ਜਿਤਾਉਣਾ ਚਾਹੁੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।